ਤੁਸੀਂ ਦੇਖ ਰਹੇ ਹੋ PTA NEWS ਚੌਵੀ। ਇਸ ਵਕਤ ਅਸੀਂ ਬਨੂੜ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਬਨੂੜ ਦੇ ਵਾਰਡ ਨੰਬਰ ਦਸ ਦੇ ਵਿੱਚ ਅਸੀਂ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ, ਅਸੀਂ ਇੱਕ ਚੋਈ ਦੇ ਪਿੱਛੇ ਖੜੇ ਹਾਂ। ਤੁਸੀਂ ਚੋਈ ਦਾ ਹਾਲ ਦੇਖ ਲਓ, ਚੋਈ ਦਾ ਹਾਲ ਕੀ ਹੈ। ਹਾਲਾਂਕਿ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਤਿੰਨ ਸਾਲਾਂ ਤੋਂ ਜਿਹੜੇ ਹੈ ਅ, ਇਹ ਜਿਹੜੇ ਇਲਾਕਾ ਵਾਸੀਆਂ ਵੱਲੋਂ ਜਿਹੜੇ ਹੈ ਇਲਜ਼ਾਮ ਲਗਾਏ ਜਾ ਰਹੇ ਵੀ ਤਿੰਨ ਸਾਲ ਹੋ ਗਏ, ਇਸ ਦੀ ਅੱਜ ਤੱਕ ਕੋਈ ਵੀ ਸਫਾਈ ਨਹੀਂ ਹੋਈ ਤੇ ਜਿਸ ਦੇ ਕਾਰਨ ਜਿਹੜਾ ਹੈਗਾ ਅ, ਇੱਥੇ ਦੇ ਇਲਾਕਾ ਵਾਸੀਆਂ ਨੂੰ ਜਿਹੜਾ ਹੈ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਰਿਸ਼ਾਂ ਦੇ ਵਿੱਚ ਜੇ ਗੱਲ ਕਰੀਏ, ਬਾਰਿਸ਼ਾਂ ਦੇ ਵਿੱਚ ਪਾਣੀ ਓਵਰਫਲੋ ਹੋਣ ਕਰਕੇ ਜਿਹੜਾ ਹੈ ਇੱਥੇ ਦਿੱਕਤਾਂ ਆਉਂਦੀਆਂ ਇਲਾਕਾ ਵਾਸੀਆਂ ਨੂੰ। ਹੋਰ ਵੀ ਇਸ 'ਚ ਅੱਜ ਜਿਵੇਂ ਸ- ਸਾਉਣ ਦੇ ਮੌਸਮ ਦੀ ਗੱਲ ਕਰੀਏ, ਕਈ ਤਰ੍ਹਾਂ ਦੇ ਇੱਥੇ ਜਿਹੜੇ ਅ, ਜਿਹੜੇ ਸੱਪ ਜਾਂ ਕੀੜੇ ਜਿਹੜੇ ਨਿਕਲ ਕੇ ਆਉਂਦੇ ਨੇ, ਜਿਸ ਕਰਕੇ ਲੋਕ ਜਿਹੜੇ ਅ, ਪਰੇਸ਼ਾਨ ਹੁੰਦੇ ਨੇ। ਤੇ ਅ, ਇੱਥੇ ਦੇ ਜਿਹੜੇ ਲੋਕ ਆ, ਉਹਨਾਂ ਵੱਲੋਂ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਆ ਵੀ ਇਸ ਦੇ ਵਿੱਚ ਚੋਈ ਦੇ ਵਿੱਚ ਜਿਹੜਾ ਹੈਗਾ ਮੌਜੂਦਾ ਐਮਸੀ ਦੀ ਜਿਹੜੀ ਹੈ ਅ, ਰਲੀ ਮਿਲੀ ਭੁਗਤ ਨਾਲ ਜਿਹੜਾ ਹੈਗਾ ਕਬਜ਼ਾ ਕਰਤਾ ਹੈ। ਤੁਹਾਨੂੰ ਤੁਹਾਨੂੰ ਦਿਖਾਵਾਂਗੇ ਤਸਵੀਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਚੋਈ ਜਾ ਰਹੀ ਹੈ, ਇਸ ਚੋਈ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਿੱਛੇ ਕੈਮਰਾਮੈਨ ਨੂੰ ਕਹਾਂਗਾ ਜ਼ੂਮ ਕਰਕੇ ਦਿਖਾਣਗੇ ਵੀ ਇੱਕ ਜਿਹੜਾ ਹੈ ਮਕਾਨ ਦਾ ਵਿੱਚ ਜਿਹੜਾ ਹੈਗਾ ਕਬਜ਼ਾ ਕੀਤਾ ਗਿਆ, ਜਿਸ ਕਰਕੇ ਜਿਹੜੀ ਹੈ ਇਹ ਚੋਈ ਜਿਹੜੀ ਹੈ ਅ, ਬਲੋਕ ਹੋ- ਹੋਈ ਹੋਈ ਹੈ ਤੇ ਇਸ ਦੇ ਵਿੱਚ ਜਿਹੜੀ ਹੈ ਅ, ਸਮੱਸਿਆ ਜਿਹੜੀ ਹੈ ਲੋਕਾਂ ਨੂੰ ਜਿਹੜੀ ਆਉਂਦੀ ਹੈ। ਅ, ਹਾਲਾਂਕਿ ਇਹ ਦੇਖਣਾ ਇਹ ਹੈ ਵੀ ਨਗਰ ਕੌਂਸਲ ਦੀ ਜਿਹੜੀ ਇੱਥੇ ਕਾਰਗੁਜ਼ਾਰੀ ਸਾਹਮਣੇ ਆ ਰਹੀ ਹੈ, ਮੌਜੂਦਾ ਐਮਸੀ ਦੀ ਕਾਰਗੁਜ਼ਾਰੀ ਸਾਹਮਣੇ ਆ ਰਹੀ ਹੈ, ਜੋ ਐਮਸੀ ਨੂੰ ਕੰਮ ਕਰਵਾਉਣੇ ਚਾਹੀਦੇ ਆ ਉਹ ਐਮਸੀ ਨੇ ਅੱਜ ਤੱਕ ਇੱਥੇ ਨਹੀਂ ਕਰਵਾਇਆ, ਜਿਸ ਕਰਕੇ ਇਲਾਕਾ ਵਾਸੀ ਜਿਹੜੇ ਆ ਇੱਥੇ ਅ, ਜਿਹੜੇ ਧਰਨਾ ਪ੍ਰਦਰਸ਼ਨ ਜਿਹੜਾ ਹੈ ਕਰਦੇ ਨਜ਼ਰ ਆ ਰਹੇ। ਇਸ ਸੰਬੰਧੀ ਗੱਲਬਾਤ ਕਰਾਂਗੇ ਅਸੀਂ ਇਲਾਕਾ ਵਾਸੀਆਂ ਨੂੰ, ਪੁੱਛਾਂਗੇ ਉਹਨਾਂ ਨੂੰ ਵੀ ਹੋਰ ਕੀ ਕੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇਹ ਜਿਹੜੀ ਦਿੱਕਤਾਂ ਆ ਰਹੀਆਂ ਨੇ ਇਸ ਦੇ ਵਿੱਚ ਉਹ ਕਿਸ ਨੂੰ ਜ਼ਿੰਮੇਵਾਰ ਸਮਝਦੇ ਨੇ। PTA NEWS ਚੌਵੀ ਦੇ ਲਈ ਬਨੂੜ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।
ਮਨਜੀਤ ਕੌਰ ਆ ਜੀ।
ਕਿਹੜੇ ਵਾਰਡ ਤੋਂ ਰਹਿਣ ਵਾਲੇ ਹੋ, ਕਿੱਥੇ ਦੇ?
ਇਹੀ ਬੰਦਾ ਬਹਾਦਰ ਚੋਈ ਆ ਜੀ।
ਤੇ ਕੀ ਸਮੱਸਿਆ ਕੀ ਆ ਰਹੀ ਹੈ?
ਚੋਈ ਭਰ ਕੇ ਆ ਰਹੀ ਹੈ ਜੀ, ਨਵਾਂ ਮਕਾਨ ਬਣਾਇਆ, ਸਾਰੀ ਜੜ ਚੋਂ ਰੋੜੀ ਨਿਕਲ ਗਈ ਹੈ ਜੀ।
ਕਿਉਂ ਆ ਰਹੀ ਹੈ, ਕੀ ਕਾਰਨ ਹੈ ਕੋਈ?
ਆ ਮੂਹਰੇ ਪਾਣੀ ਦਾ ਬਗਾਸ ਨਹੀਂ ਹੋ ਰਿਹਾ ਜੀ, ਵਿੱਚ ਮਕਾਨ ਬਣ ਰਹੇ ਨੇ ਜੀ।
ਹੂੰ ਹੂੰ
ਇਹ 'ਚ ਪੈਪ ਪੈ ਜਾਣ ਜੀ, ਗੰਦਗੀ ਸਾਰੀ ਸਾਫ਼ ਹੋ ਜੂ।
ਤੇ ਕਿ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਵੀ ਜਿਹੜੇ ਮ- ਵਿੱਚ ਮਕਾਨ ਬਣ ਰਹੇ ਆ?
ਇਹੀ ਹੈ ਜੀ ਐਮ ਸੀ।
ਹੂੰ
ਹਾਂਜੀ, ਡਾਂਗੀ ਜੀ।
ਹੂੰ ਠੀਕ।
ਹਾਂਜੀ, ਹੋਰ ਜੀ।
ਮੈਡਮ, ਕੀ
ਹਾਂਜੀ,
ਹਾਂਜੀ ਮਾਤਾ ਜੀ, ਕੀ ਨਾਮ?
ਨਾਮ ਹੈ ਤੁਹਾਡਾ?
ਹਰਮੇਸ਼ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਦੇ।
ਤੇ ਕੀ ਇਹ ਚੋਈ ਖੁੱਲੀ ਹੈ, ਕਾਫੀ ਟਾਈਮ ਤੋਂ ਲੋਕ ਪਰੇਸ਼ਾਨ ਹੋ ਰਹੇ ਹੈ, ਕੀ ਕੋਈ ਹਾਦਸੇ ਦਾ ਕਾਰਨ ਵੀ ਬਣੀ ਹੈ?
ਹਾਦਸਾ ਇਹ ਹੈ ਜੀ, ਮੋਟਰਸਾਈਕਲ ਬੱਚੇ ਰਾਤ ਨੂੰ ਕਈ ਵਾਰ ਡਿੱਗੇ ਆ ਇੱਥੇ ਤੇ ਡੰਗਰ ਵੀ ਗਿਰ ਜਾਂਦੇ ਆ ਤੇ ਉਂਝ ਵੀ ਛੋਟੇ ਬੱਚੇ ਖੇਡਦੇ ਆ, ਉਹਨਾਂ ਦਾ ਵੀ ਡਰ ਰਹਿੰਦਾ ਗਿਰਨ ਦਾ।
ਹੂੰ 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 ਜੀ।
ਤੇ ਇਹਨੂੰ ਸੈੱਟ ਕਰੋ, ਸਫਾਈ ਸਫੂਈ ਕਰੋ ਇਹਦਾ, ਹੋਰ ਹਿੱਲਾ ਕਰੋ।
ਤੇ ਜਿਸ ਤਰ੍ਹਾਂ ਕੋਈ ਕਾਰਨ ਇਹ ਵੀ ਮੰਨਦੇ, ਜਿਵੇਂ ਰਸਤੇ ਜਿਹੜੀ ਹੈ ਚੋਈ ਦੇ ਵਿੱਚ ਘਰ ਬਣੇ ਹੋਏ ਨੇ।
ਨਜਾਇਜ਼ ਕਬਜ਼ਾ ਕਰ ਲਿਆ ਗਿਆ ਜਿਹੜਾ ਚੋਈ ਦੇ ਵਿੱਚ।
ਉਹਦਾ ਹੁਣ ਤੁਸੀਂ ਦੇਖ ਹੀ ਰਹੇ ਆ ਜੀ, ਦੇਖੋ ਦੇਖੀ ਚੱਲ ਰਹੇ ਆ ਜੀ।
ਹੂੰ ਤੇ ਮਤਲਬ ਨਜਾਇਜ਼ ਕਬਜ਼ਾ ਹੋ ਰਿਹਾ ਨਾ, ਦਿਖ ਰਿਹਾ ਤਾਂ।
ਭਈ ਇਹ ਤਾਂ ਤੁਸੀਂ ਆਪੇ ਦੇਖੋ, ਤੁਸੀਂ ਚੈੱਕ ਕਰੋ ਨਾ।
ਹੂੰ ਨਾ ਨਹੀਂ, ਅਸੀਂ ਤਾਂ ਚੈੱਕ ਕਰ ਲਿਆ, ਅਸੀਂ
ਹਾਂਜੀ,
ਹੱਥ ਦੇਖ ਰਹੇ ਜੀ ਤੁਸੀਂ ਵੀ।
ਤਾਂ ਤੁਹਾਡੇ ਕੋਲ ਪੁੱਛ ਰਹੇ ਹਾਂ, ਤੁਸੀਂ ਰਹਿੰਦੇ ਤਾਂ ਤੁਸੀਂ ਹੋ ਇੱਥੇ ਜੀ।
ਨਹੀਂ ਰਹਿੰਦੇ ਅਸੀਂ, ਰਹਿੰਦੇ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਵੀ ਸਫਾਈ ਕਰਾਓ, ਦਵਾਈ ਨੂੰ ਇਹਨੂੰ ਇਹਨੂੰ ਠੀਕ ਕਰਾਓ ਬਸ ਚੋਈ ਨੂੰ। ਹਾਂਜੀ।
ਇੱਕ ਮਿੰਟ,
परेशान हैं जी।
मिनट, एक मिनट जी, एक मिनट।
ਇੱਕ ਮਿੰਟ।
क्या नाम है ਤੁਹਾਡਾ?
हाँ जी, बोले, आपका क्या नाम है, कहाँ के रहने वाले हो और क्या दिक्कत आ रही है आपको?
बिमलेश। बनूड़ की। बस ये चोही की दिक्कत आ रही जी।
जी, क- कब से आ रही है?
हम्म।
दो तीन साल, कई साल हो गए तो। हाँ जी,
आपका मकान साथ में ही है या आगे पीछे है?
साथ में ही है, लागी है।
हाँ, तो फिर बारिश के समय में तो आपको डर लगा था।
बहुत दिक्कत, हाँ जी, सांप सूप सब निकलते हैं, डर बहुत मच्छर, सारा कंध नु पानी जाए जाके वो हो टक्कर मारो।
हाँ। हम्म। हम्म। तो कभी बोला है आपने एमसी साहब को कि इसकी साफ सफाई?
हाँ जी, उन्हें बोलते हैं, वो वोट लेने जो आते हैं उन्हें भी बोलते हैं जी। वो कहते हैं हम हमें वोट दो, हमें जिताओ, फिर वो जब पाँच साल बाद अगले अगला वोट आ जाते हैं तब तक कुछ भी नहीं होता इसमें।
हम्म। तो कोई हादसा भी हुआ है ये खुली चोई को लेकर?
नहीं, ये तो हाँ
ਐਕਸੀਡੈਂਟ
हाँ।
हाँ
ਹੋਇਆ ਕਈ ਵਾਰ ਮੋਟਰਸਾਈਕਲ ਨਾਲ
ਆ
हाँ जी हाँ।
ਡੰਗਰ ਵੀ ਗਿਰਦੇ, ਹਾਂਜੀ ਇੱਥੇ।
ਆ ਜਾਓ, ਅੱਗੇ ਆਓ ਜੀ। ਕੀ ਨਾਮ ਹੈ?
ਇੱਕ ਮਿੰਟ, ਵੇਟ ਵੇਟ ਜੀ।
ਉਧਰ ਦੇਖੋ ਜੀ ਮੈਡਮ।
ਹਾਂਜੀ, ਇੱਥੇ ਕੋਈ ਚਾਰ ਦੀਵਾਰੀ ਨਹੀਂ ਹੈਗੀ, ਕੋਈ ਉਹ ਨਹੀਂ ਹੈਗਾ। ਜੇ ਖੇਡਦਾ ਕੋਈ ਬੱਚਾ ਗਿਰ ਜਾਵੇ ਤਾਂ ਨੁਕਸਾਨ ਤਾਂ ਹੈ ਹੀ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਕੌਰ ਹੈ।
ਤੇ ਕਦੋਂ ਤੋਂ ਜਿਹੜੀ ਤੁਹਾਨੂੰ ਇਹ ਦਿੱਕਤ ਆ ਰਹੀ ਹੈ?
ਇਹ ਤਾਂ ਕਈ ਸਾਲਾਂ ਤੋਂ ਹੀ ਹੈ ਜੀ।
ਤੇ
ਤੇ ਹੁਣ ਮੇਨ ਪ੍ਰੋਬਲਮ ਕੀ ਆ ਰਹੀ ਹੈ?
ਮੇਨ ਪ੍ਰੋਬਲਮ ਇਹੀ, ਹਾਂਜੀ, ਇੱਕ ਤਾਂ ਸਫਾਈ ਕੀ ਨਹੀਂ ਹੈਗੀ, ਇੱਕ ਇੱਥੇ ਗੰਦ ਗੇਰਦੀਆਂ ਜਨਾਨੀਆਂ, ਇੱਕ ਸੀਵਰੇਜ ਦਾ ਪੈਪ ਵਿੱਚ ਗੇਰਿਆ ਵਾ, ਇਹ ਰੁਕਣਾ ਚਾਹੀਦਾ।
ਸਫਾਈ ਦੀ ਨਹੀਂ ਹੈ ਜਾਂ ਨਿਕਾਸੀ ਨਹੀਂ?
ਸ- ਜਦ ਵੀ ਮੀਂਹ ਪੈਂਦਾ ਸਮੈਲ ਸਾਨੂੰ ਆਉਂਦੀ ਹੈ ਜੀ।
ਤੇ ਸਫਾਈ ਕਿੰਨੇ ਟਾਈਮ ਤੋਂ ਨਹੀਂ ਹੋਈ ਉਰੇ?
ਸਮੈਲ ਹੋਈ ਨਹੀਂ ਜੀ ਕਦੀ, ਇਹ ਤਾਂ ਜਿੱਦਾਂ ਆਹ ਡਾਂਗੀ ਜਿੱਤਿਆ ਸਫਾਈ ਤਾਂ ਚੋਈ ਕੀ ਹੋਈ ਨਹੀਂ ਹੈਗੀ ਜੀ।
ਤੇ
ਮਤਲਬ ਤਿੰਨ ਸਾਲ ਹੋ ਗਏ ਜੀ ਮੈਂ ਹੋਈ ਨਹੀਂ ਸਫਾਈ।
ਤੇ
ਹਾਂਜੀ ਹਾਂਜੀ।
ਤੇ
ਤੁਸੀਂ ਕਦੇ ਕੰਪਲੇਂਟ ਵੀ ਨਹੀਂ ਕੀਤੀ ਵੀ ਸਾਫ਼ ਸਫਾਈ ਕਰਕੇ ਇਹਨੂੰ ਪੱਕਾ ਕੀਤਾ ਜਾਵੇ?
ਸਰ, ਆਪਾਂ ਕੰਪਲੇਂਟ ਕਰਦੇ ਹਾਂ, ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
ਜਿਵੇਂ
ਗਲੀਆਂ ਸਾਫ਼ ਕਰਨੇ ਨੂੰ ਆਪਾਂ ਕਮੇਟੀ 'ਚ ਫੋਨ ਕਰਦੇ ਹਾਂ, ਕੋਈ ਨਹੀਂ ਆਉਂਦਾ ਹੈਗਾ।
ਹੂੰ।
ਸਾਲ ਕੇ ਵਿੱਚ ਇੱਕ ਵਾਰ, ਪਤਾ ਨਹੀਂ ਦੋ ਵਾਰ ਆਏ ਹੈ, ਕੋਈ ਗਲੀ ਸਾਫ਼ ਨਹੀਂ ਹੁੰਦੀ। ਇੱਧਰ ਤਾਂ ਆਉਂਦੇ ਹੀ ਨਹੀਂ ਸਾਡੇ ਕਨੀ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ ਸਾਰੇ ਮਹੱਲਾ ਵਾਸੀ?
ਮੰਗ ਇਹੀ ਕਰਦੇ ਹਾਂ ਵੀ ਚੋਈ ਪੱਕੀ ਹੋਣੀ ਚਾਹੀਦੀ, ਸਾਫ਼ ਸਫਾਈ ਹੋਣੀ ਚਾਹੀਦੀ ਹੈ ਇੱਥੇ। ਸੀਵਰੇਜ ਕੇ ਪੈਪ ਚੋਈ ਕੇ ਵਿੱਚ ਨਹੀਂ ਗਿਰਨੇ ਚਾਹੀਦੇ।
ਜੇਕਰ ਫਿਰ ਵੀ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਕਦਮ ਕੀ ਰਹੇਗਾ ਤੁਹਾਡਾ?
ਅਸੀਂ ਫਿਰ ਅਮ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲ ਅਸੀਂ ਜਾਂਦੇ ਹਾਂ, ਫਿਰ ਤਾਂ ਅਸੀਂ ਸੰਘਰਸ਼ ਕਰ ਰਹੇ ਹਾਂ।
ਹਾਂ ਸਰ, ਫਿਰ ਆਪਾਂ ਮੰਗ ਕਰੂੰਗੇ ਵੀ ਬੰਦ ਹੋਣੀ ਚਾਹੀਦੀ ਹੈ। ਪਿਛਲੀ ਚੋਈ ਬੰਦ ਹੋ ਗਈ ਸਰ, ਇਹ ਚੋਈ ਬੰਦ ਨਹੀਂ ਹੋਈ। ਜਦ ਵੋਟਾਂ ਪਵਾਈਆਂ ਇਹ ਕਹਿ ਕੇ ਪਵਾਈਆਂ ਵੀ ਚੋਈ ਬੰਦ ਕਰੂੰਗੇ, ਪਰ ਚੋਈ ਬੰਦ ਨਹੀਂ ਹੋਈ ਹੈਗੀ।
झूठे झूठे वादा करके चले।
ਓਕੇ, ਰੋਲ।
ਥੋੜਾ ਨੀਚੇ ਕਰ ਲਓ, ਥੋੜਾ ਨੀਚੇ।
ਮੈਡਮ, ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਕੌਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਬਨੂੜ ਬੰਦਾ ਬਹਾਦਰ ਕਲੋਨੀ ਦਸ ਨੰਬਰ ਵਾਰਡ ਤੋਂ ਜੀ।
ਤੇ ਕੀ ਮਾਮਲਾ ਕੀ ਹੈ ਅੱਜ ਜੋ ਤੁਸੀਂ ਸਾਰੇ ਇਕੱਠੇ ਹੋ ਕੇ ਅ, ਇਕੱਠੇ ਹੋ ਕੇ ਮੀਡੀਆ ਬੁਲਾਇਆ?
ਇਹ ਮਾਮਲਾ ਇਹ ਹੈ ਜੀ, ਸਾਡੀ ਨਾ ਇੱਥੇ ਚੋਈ 'ਚ ਕਬਜ਼ਾ ਹੋ ਰਿਹਾ ਨਜਾਇਜ਼, ਅਤੇ ਇੱਕ ਇਹਦੀ ਸਾਫ਼ ਸਫਾਈ ਨਹੀਂ ਹੁੰਦੀ।
ਹੂੰ।
ਜੇ ਅਸੀਂ ਕਿਸੇ ਨੂੰ ਵੀ ਕਹਿੰਦੇ ਹਾਂ ਤਾਂ ਸਾਡੀ ਕੋਈ ਸੁਣਦਾ ਨਹੀਂ ਹੈਗਾ।
ਹੂੰ। ਹੂੰ। ਕੀ ਐਮਸੀ ਕੌਣ ਨੇ ਇੱਥੇ?
ਅਤੇ ਐਮ ਸੀ ਇੱਥੇ ਹੈ ਹਰਵਿੰਦਰ ਕੌਰ ਡਾਂਗੀ।
ਹੂੰ।
ਕਿਹਾ ਤੁਸੀਂ ਉਹਨਾਂ ਨਾਲ ਕਦੇ ਗੱਲ ਕੀਤੀ ਇਸ ਬਾਰੇ?
ਹਾਂਜੀ ਹਾਂ, ਉਹ ਤਾਂ ਬਹੁਤ ਮਿਸਬਿਹੇਵ ਕਰਦੇ ਆ ਜੀ। ਬਹੁਤ ਵਾਰ ਕਿਹਾ, ਉਹ ਤੇ ਘਰ ਜਾਂਦੇ ਆ ਤੇ ਕੁੰਡਾ ਹੀ ਨਹੀਂ ਖੋਲ੍ਹਦੇ। ਪਹਿਲਾਂ ਜੇ ਖੋਲ੍ਹਦੇ ਤਾਂ ਗਾਲ ਗਲੋਚ ਕਰਦੀ ਆ ਉਹ ਤਾਂ।
ਕਬਜ਼ਾ ਉਹੀ ਕਰਵਾ ਰਿਹਾ ਹੈ?
ਉਹੀ ਕਰਾ ਰਹੇ ਆ ਜੀ, ਪੈਸੇ ਲੈ ਕੇ ਕਬਜ਼ਾ ਕਰਾਉਂਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਸ ਤਰ੍ਹਾਂ ਇਹ ਮਕਾਨ ਬਣਿਆ ਹੋਇਆ ਚੋਈ ਦੇ ਅੱਧ ਵਿੱਚ ਹੀ ਬਣਿਆ ਹੋਇਆ, ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਮਹੱਲਾ ਵਾਸੀ?
ਇਹ ਅਸੀਂ ਆਏ ਸੀਗੇ ਪਹਿਲਾਂ, ਦੋ ਮਹੀਨੇ ਤਿੰਨ ਮਹੀਨੇ ਹੋਏ ਪਹਿਲਾਂ ਅਸੀਂ ਰੋਕਿਆ ਸੀਗਾ, ਉਦੋਂ ਕਬਜ਼ਾ ਹੋ ਰਿਹਾ ਸੀਗਾ। ਅਸੀਂ ਇਹਨਾਂ ਨੂੰ ਕਿਹਾ ਵੀ ਸੀਗਾ ਐਮ ਸੀ ਨੂੰ, ਅਤੇ ਇਹਨਾਂ ਨੇ ਸਾਡੀ ਨਹੀਂ ਸੁਣੀ।
ਹੂੰ।
ਕਹਿੰਦੇ ਕਰਾਉਂਦੇ ਆ, ਕਰਾਉਂਦੇ ਆ, ਰੋਕਦੇ ਆ, ਰੋਕਦੇ ਆ, ਨਹੀਂ ਹੋਇਆ। ਉਹਨਾਂ ਨੇ ਹੌਲੀ ਹੌਲੀ ਅੱਗੇ ਨੂੰ ਆ ਭਰਤੀਆਂ ਫਿਰ।
ਕਿੰਨੇ ਸਮੇਂ ਤੋਂ ਦਿੱਕਤ ਆ ਰਹੀ ਤੁਹਾਨੂੰ ਇਹ?
ਇਹ ਸਾਨੂੰ ਤਾਂ ਬਹੁਤ ਦੇਰ ਦੀ ਪ੍ਰੋਬਲਮ ਆ ਰਹੀ ਹੈ ਜੀ।
ਦਿੱਕਤਾਂ ਕੀ ਕੀ ਆ ਰਹੀਆਂ ਨੇ?
ਚੋਈ ਤੋਂ ਇਲਾਵਾ ਹੋਰ ਕੋਈ ਪਰੇਸ਼ਾਨੀ ਵੀ ਹੈਗੀ ਹੈ ਜੀ?
ਸਾਫ਼ ਸਫਾਈ ਨਹੀਂ ਹੁੰਦੀ, ਗਲੀਆਂ ਨਾਲੀਆਂ ਸਭ ਸੀਵਰੇਜ ਬਲੋਕ ਹੋਈ ਪਈ ਹੈ।
ਹਾਂਜੀ, ਪੈਪ ਪੈ ਜਾਣ।
ਸਾਫ਼ ਨਹੀਂ ਹੁੰਦੀ ਹੈ ਜੀ।
ਹੋਰ ਜੀ, ਚੋਈਆਂ 'ਚ ਪੈਪ ਪੈ
ਹਾਂਜੀ।
ਅਤੇ ਦੋ ਕਰਮਚਾਰੀ ਆ, ਉਹ ਰੋਈ ਜਾਂਦੇ ਆ ਵਿਚਾਰੇ ਬੈਠੇ।
ਜਾਣ।
ਨਾ ਕੋਈ ਕਰਮ ਉਹਨਾਂ ਕੋਲ ਟਰਾਲੀ ਆਉਂਦੀ, ਨਾ ਕੋਈ ਮ, ਸਫਾਈ ਦਾ ਕੋਈ ਸਾਧਨ ਹੈ? ਉਹ ਕਹੀ ਜਾਂਦੇ ਆ ਅਸੀਂ ਕਿੱਦਾਂ ਕरें, ਦੋ ਜਣੇ ਆ, ਐਡੀ ਕਲੋਨੀ ਵੱਧ ਗਈ, ਅੱਗੇ ਤੱਕ ਵੱਧ ਗਈ ਤੇ ਕੋਈ ਕਰਮਚਾਰੀ ਨਹੀਂ ਭੇਜਦੇ ਹੈਗੇ।
ਤੇ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ, ਸਾਡੇ ਵਾਰਡ ਦੀ ਸਾਫ਼ ਸਫਾਈ ਹੋਣੀ ਚਾਹੀਦੀ, ਸਾਡੀ ਚੋਈ ਪੱਕੀ ਹੋਣੀ ਚਾਹੀਏ, ਸਾਫ਼ ਸਫਾਈ ਹੋ ਕੇ ਇਹਦੇ 'ਚ ਪੈਪ ਪੈਵੇਂ ਤੇ ਇਹ ਕਵਰ ਹੋਵੇ।
ਹੋਰ ਜੀ, ਗੰਦਗੀ ਸਾਫ਼ ਹੋ।
प्रॉपर्टी बेचने और खरीदने के लिए संपर्क करें फेयर डील प्रॉपर्टीज।